ਜੁਲਾਈ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਰਿਕਾਰਡ ਹੋ ਰਹੀ ਹੈ। ਜਿਸ ਤਰ੍ਹਾਂ ਕਿ ਜੂਨ ਦੇ ਵਿੱਚ ਵੀ ਆਪਾਂ ਦੇਖਿਆ, ਨਾਰਮਲ ਤੋਂ ਜ਼ਿਆਦਾ ਹੀ ਬਾਰਿਸ਼ ਰਹੀ ਹੈ, ਜਿਹੜੀ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਜੇ ਆਪਾਂ ਫਸਟ ਵੀਕ ਆਫ ਜੁਲਾਈ ਦੀ ਗੱਲ ਕਰਦੇ ਹਾਂ, ਤਾਂ ਵੀ ਸਾਡੇ ਕੋਲ ਜਿਹੜੀ ਲੁਧਿਆਣੇ ਦੀ ਬਾਰਿਸ਼ ਹੈਗੀ ਹੈ, 75 ਮਿਲੀਮੀਟਰ ਜਿਹੜੀ ਰਿਕਾਰਡ ਹੋਈ ਹੈ, ਤੇ ਨਾਰਮਲੀ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ ਮਤਲਬ 50 ਕੁ ਹੁੰਦੀ ਹੈ, ਤੇ ਸੋ 25 ਮਿਲੀਮੀਟਰ ਜਿਹੜੀ ਨਾਰਮਲ ਤੋਂ ਜ਼ਿਆਦਾ ਇਸ ਵਾਰੀ ਰਿਕਾਰਡ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਬਾਕੀ ਵੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਾਫੀ ਅੱਛੀ ਬਾਰਿਸ਼ ਰਿਕਾਰਡ ਹੋਈ ਹੈ। ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਨਾਰਮਲ ਤੋਂ ਜ਼ਿਆਦਾ ਹੀ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ। ਸੋ ਇਹ ਜਿਹੜੀ 6, 7, 8 ਦੀ ਸਾਡੇ ਕੋਲ ਪਹਿਲਾਂ ਹੀ ਇਹਦੀ ਪ੍ਰੈਡਿਕਸ਼ਨ ਆ ਚੁੱਕੀ ਸੀਗੀ ਕਿ ਆਉਣ ਵਾਲੇ ਜਿਹੜੇ 6, 7, 8 ਨੂੰ ਜਿਹੜੀ ਹੈਵੀ ਰੇਨਫਾਲ ਜਾਂ ਮੋਡਰੇਟ ਰੇਨਫਾਲ ਕਈ ਜ਼ਿਲ੍ਹਿਆਂ ਦੇ ਵਿੱਚ ਹੋਊਗੀ। ਹੁਣ ਜੇ ਆਪਾਂ ਨੈਕਸਟ ਵਾਲੀ ਵੀਕ ਦੀ ਗੱਲ ਕਰਦੇ ਹਾਂ, ਤਾਂ ਫਿਰ ਵੀ ਸਾਡੇ ਕੋਲ 10, 11 ਨੂੰ ਅੱਛੀ ਬਾਰਿਸ਼ ਹੋਣ ਦੀ ਫਿਰ ਸੰਭਾਵਨਾ ਹੈਗੀ ਹੈ। ਥੋੜ੍ਹਾ ਜਿਹਾ 9 ਤਰੀਕ ਨੂੰ ਆਈਸੋਲੇਟਿਡ ਰੇਨਫਾਲ ਹੋਊਗੀ, ਪਰ ਉਸ ਤੋਂ ਬਾਅਦ ਫਿਰ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਮਤਲਬ ਦੇਖਣ ਨੂੰ ਮਿਲ ਰਹੀ ਹੈ, ਜਿਹਦੇ ਨਾਲ ਕਿ 10, 11 ਨੂੰ ਐਕਟੀਵਿਟੀ ਵਧਣ ਦੇ ਚਾਂਸਸ ਨੇ, ਤੇ ਉਹਦੇ ਕਰਕੇ ਜਿਹੜੀ ਬਾਰਿਸ਼ ਹੈ ਉਹ ਦਰਮਿਆਨੀ ਤੋਂ ਭਾਰੀ ਵਰਖਾ ਫਿਰ ਪੰਜਾਬ ਦੇ ਵਿੱਚ ਹੋ ਸਕਦੀ ਹੈ। ਸੋ ਦੇਖਿਆ ਗਿਆ ਹੈਗਾ ਕਿ ਇਸ ਵਾਰੀ ਜਿਹੜੀ ਮੌਨਸੂਨ ਹੈ ਉਹ ਕਾਫੀ ਐਕਟਿਵ ਹੈ, ਜਿਸ ਤਰ੍ਹਾਂ ਕਿ ਉਹਨੂੰ ਇੰਨੀਆਂ ਜ਼ਿਆਦਾ ਫੇਵਰੇਬਲ ਕੰਡੀਸ਼ਨਸ ਮਿਲ ਰਹੀਆਂ ਨੇ ਕਿ ਉਹ ਟੂਵਰਡਸ ਨਾਰਥ ਜਿਹੜੀ ਉਹਦੀ ਮੂਵਮੈਂਟ ਜ਼ਿਆਦਾ ਹੋ ਰਹੀ ਹੈ। ਸੋ ਇਸ ਕਰਕੇ ਜਿਹੜੀ ਬਾਰਿਸ਼ ਜ਼ਿਆਦਾ ਹੋ ਰਹੀ ਹੈ, ਉਹਦੇ ਹਿਸਾਬ ਦੇ ਨਾਲ ਜਿੱਥੇ ਇਹ ਟੈਂਪਰੇਚਰਸ ਨੂੰ ਫਾਲ ਕਰ ਰਹੀ ਹੈ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਦਿਨ ਦਾ ਤਾਪਮਾਨ ਹੈ ਉਹ 30, 32 ਦੇ ਨੇੜੇ ਚੱਲ ਰਿਹਾ, ਜਿਹੜਾ ਕਿ 35 ਦੇ ਨੀਅਰ ਅਬਾਊਟ ਹੁੰਦਾ ਨਾਰਮਲੀ। ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਟੈਂਪਰੇਚਰ ਹੈ ਉਹ ਵੀ ਨਾਰਮਲ ਤੋਂ ਥੋੜ੍ਹਾ ਜਿਹਾ ਜ਼ਿਆਦਾ ਚੱਲ ਰਿਹਾ, ਹਿਊਮਿਡਿਟੀ ਜਿਹੜੀ ਹੈ ਉਹ ਵੀ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਹੈ। ਸੋ ਕਈ ਚੀਜ਼ਾਂ ਸਾਡੇ ਕੋਲ ਫੇਵਰੇਬਲ ਨੇ, ਬਟ ਅਦਰਵਾਈਜ਼ ਜੇ ਇੰਨੀ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਉਹਦਾ ਕੁਛ ਹੱਦ ਤੱਕ ਨੁਕਸਾਨ ਵੀ ਹੋ ਜਾਂਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਨੂੰ ਧਿਆਨ 'ਚ ਰੱਖ ਕੇ ਹੀ ਇਹ ਅੱਗੋਂ ਜਿਹੜੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਬਾਰਿਸ਼ ਹੁੰਦੀ ਹੈ ਤਾਂ ਸਾਨੂੰ ਜਿਹੜੇ ਪੁਖਤਾ ਪ੍ਰਬੰਧ ਆ ਉਹ ਜ਼ਰੂਰ ਕਰਨੇ ਚਾਹੀਦੇ ਆ।
ਮੈਡਮ, ਕਿਸਾਨਾਂ ਨੂੰ ਕੀ ਐਡਵਾਈਸ ਕਰੋਗੇ, ਕਿਉਂਕਿ ਬੇਸ਼ੱਕ ਜਿਹੜੀ ਹੈ ਝੋਨੇ ਦੀ ਬਿਜਾਈ ਜਿਹੜੀ ਆ ਚੱਲ ਰਹੀ ਹੈ, ਕਿੰਨਾ ਕੁ ਨੁਕਸਾਨ ਹੋ ਸਕਦਾ ਜਾਂ ਕਿੰਨਾ ਕੁ ਫਾਇਦਾ?
ਹਾਂ, ਦੇਖੋ, ਬਹੁਤ ਜ਼ਿਆਦਾ ਜਦੋਂ ਜਿੱਥੇ ਬਾਰਿਸ਼ ਹੁੰਦੀ ਹੈ, ਉੱਥੇ ਇਹਦਾ ਇੰਨਾ ਮਤਲਬ ਫਾਇਦਾ ਵੀ ਨਹੀਂ ਹੁੰਦਾ ਅਤੇ ਇਸ ਕਰਕੇ ਕਿ ਸਾਨੂੰ ਜਿੰਨੀ ਕੁ ਲੋੜ ਹੈ ਉਨਾ ਕੁ ਮਤਲਬ ਆਪਾਂ ਨੂੰ ਪਾਣੀ, ਜਿਸ ਤਰ੍ਹਾਂ ਕਿ ਕੱਲ੍ਹ ਸਾਡੇ ਕੋਲ 50 ਮਿਲੀਮੀਟਰ ਇੱਕ ਦਿਨ 'ਚ ਹੀ ਬਾਰਿਸ਼ ਹੋ ਗਈ ਹੈ, ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿੱਚ ਵੀ 50-60 ਮਿਲੀਮੀਟਰ ਇੱਕ ਦਿਨ 'ਚ ਹੋ ਗਈ ਹੈ। ਸੋ ਜਿੱਥੇ ਤਾਂ ਪਾਣੀ ਥੋੜ੍ਹਾ ਜਿਹਾ ਅਬਜ਼ੋਰਬ ਹੋ ਸਕਦਾ, ਉੱਥੇ ਤਾਂ ਇੰਨੀ ਪ੍ਰੋਬਲਮ ਨਹੀਂ ਆਉਂਦੀ, ਪਰ ਜਿੱਥੇ ਪਾਣੀ ਜ਼ਿਆਦਾ ਖੜ੍ਹ ਜਾਂਦਾ, ਉੱਥੇ ਫਿਰ ਉਹਦੀ ਡਰੇਨੇਜ ਜਿਹੜੀ ਆ ਉਹ ਪ੍ਰੋਪਰ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਜ਼ਰੂਰ ਰੱਖਣਾ ਚਾਹੀਦਾ। ਵੈਸੇ ਤਾਂ ਜਿਸ ਤਰ੍ਹਾਂ ਇਹਦਾ ਪੋਜ਼ੀਟਿਵ ਇੰਪੈਕਟ ਵੀ ਆਉਂਦਾ, ਜਿਸ ਤਰ੍ਹਾਂ ਨਰਮੇ ਦੇ ਉੱਪਰ ਜਿਵੇਂ ਚਿੱਟੀ ਮੱਖੀ ਦੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਹਿਊਮਿਡਿਟੀ ਇਹਨਾਂ ਦਿਨਾਂ 'ਚ ਵੱਧ ਜਾਂਦੀ ਹੈ, ਬਾਰਿਸ਼ ਦੇ ਨਾਲ ਉਹਦੀ ਅਟੈਕ ਦੇ ਚਾਂਸਿਸ ਹੁੰਦੇ ਆ, ਫੇਵਰੇਬਲ ਕੰਡੀਸ਼ਨਸ ਹੁੰਦੀਆਂ ਨੇ, ਪਰ ਜਦੋਂ ਹੈਵੀ ਡਾਊਨਪੋਰ ਹੁੰਦਾ ਤਾਂ ਉਹਦੇ ਨਾਲ ਉਹ ਝੜ ਵੀ ਜਾਂਦੀ ਹੈ। ਸੋ ਕਿਸੇ ਥਾਂ 'ਤੇ ਪੋਜ਼ੀਟਿਵ ਇੰਪੈਕਟ ਵੀ ਆ ਜਾਂਦਾ, ਕਿਸੇ ਥਾਂ 'ਤੇ ਨੈਗੇਟਿਵ ਵੀ ਹੈ, ਪਰ ਆਪਾਂ ਨੂੰ ਜੋ ਵੀ ਜਿਹੜੇ ਸਾਡੇ ਖੇਤੀ ਧੰਦੇ ਆ, ਉਹਨਾਂ ਨੂੰ ਬਾਰਿਸ਼ ਨੂੰ ਧਿਆਨ 'ਚ ਰੱਖ ਕੇ ਹੀ ਉਲੀਕਣੇ ਚਾਹੀਦੇ ਆ।
ਮੈਮ, ਲੋਕ ਇਹਨਾਂ ਦਿਨਾਂ 'ਚ ਘੁੰਮਣ ਫਿਰਨ ਵੀ ਜਾਂਦੇ ਨੇ, ਕਿਸ ਤਰ੍ਹਾਂ ਦਾ ਫਿਰ ਜੇਕਰ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ, ਜਿਸ ਤਰ੍ਹਾਂ ਸਲਾਈਡਿੰਗ ਵਗੈਰਾ ਵੀ ਹੋਈ ਹੈ, ਕਿ ਆਉਣ ਵਾਲੇ ਦਿਨਾਂ 'ਚ ਕੀ ਸੰਭਾਵਨਾ?
ਹਾਂਜੀ, ਜਿਸ ਤਰ੍ਹਾਂ ਫੇਰ ਹੁਣ ਅੱਛੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਕਿ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ। ਸੋ ਆਲਰੇਡੀ ਹਿਮਾਚਲ ਦੇ ਵਿੱਚ ਤਾਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਇੰਸੀਡੈਂਟਸ ਹੋ ਰਹੇ ਨੇ ਹੈਵੀ ਰੇਨਫਾਲ ਦੇ, ਕਲਾਊਡ ਬਰਸਟ ਦੇ, ਲੈਂਡਸਲਾਈਡਸ ਦੀਆਂ ਵੀ ਪ੍ਰੋਬਲਮਸ ਆ ਰਹੀਆਂ ਨੇ। ਸੋ ਬਹੁਤ ਜ਼ਿਆਦਾ ਆਪਾਂ ਦੇਖ ਰਹੇ ਹਾਂ ਕਿ ਉੱਧਰੋਂ ਕਵਰੇਜ ਹੈਗੀ ਹੈ ਕਿ ਇੰਨੀ ਜ਼ਿਆਦਾ ਹੈਵੀ ਰੇਨਫਾਲ ਹੋ ਰਹੀ ਹੈ। ਸੋ ਜੋ ਵੀ ਕਿਸੇ ਨੇ ਆਪਣਾ ਕੋਈ ਟਰੈਵਲ ਪਲਾਨ ਕਰਨਾ, ਉਹ ਜ਼ਰੂਰ ਫੋਰਕਾਸਟ ਨੂੰ ਧਿਆਨ 'ਚ ਰੱਖ ਕੇ ਕਰਨ, ਤਾਂ ਕਿ ਜਦੋਂ ਵੀ ਕਿਤੇ ਆਪਾਂ ਘਰੋਂ ਜਾਂਦੇ ਹਾਂ ਜਾਂ ਜਦੋਂ ਵੀ ਪਹਾੜਾਂ ਵੱਲ ਜਾਈਦਾ, ਤਾਂ ਉਦੋਂ ਇਹ ਦੇਖੋ ਧਿਆਨ ਦੇ ਵਿੱਚ ਕਿ ਕਿਹੜੀ ਸਾਈਡ 'ਤੇ ਕਿੰਨੀ ਬਾਰਿਸ਼ ਦੀ ਸੰਭਾਵਨਾ ਹੈ। ਅਗਰ ਉੱਥੇ ਹੈਵੀ ਰੇਨਫਾਲ ਦੇ ਚਾਂਸਿਸ ਹੈ, ਵੈਸੇ ਤਾਂ ਆਲਰੇਡੀ ਨਾਰਥ ਦੇ ਵਿੱਚ ਬਹੁਤ ਜ਼ਿਆਦਾ ਐਕਟੀਵਿਟੀ ਹੈਗੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਦੋਂ ਆਪਾਂ ਪਲਾਨ ਕਰਦੇ ਹਾਂ ਤਾਂ ਉਹਨਾਂ ਨੂੰ ਪੋਸਟਪੋਨ ਕਰਨਾ ਹੀ ਬਿਹਤਰੀ ਹੋਏਗੀ।
ਮੈਨੂੰ ਲੱਗਦਾ ਕਿ ਲੋਕਾਂ ਨੂੰ ਵੀ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ, ਮੱਛਰ ਮੱਖੀ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਪੈਂਦਾ।
ਜਿਵੇਂ ਬਾਰਿਸ਼ਾਂ ਦਾ ਪਾਣੀ ਖੜ੍ਹ ਜਾਂਦਾ, ਡੇਂਗੂ ਵਰਗੀ ਬਿਮਾਰੀ।
ਹਾਂਜੀ, ਬਿਲਕੁਲ, ਇਹ ਦੇਖਣਾ ਚਾਹੀਦਾ ਆਪਾਂ ਨੂੰ, ਕਿਉਂਕਿ ਥਾਂ ਥਾਂ 'ਤੇ ਜਿਹੜਾ ਆਪਣਾ ਇਸ ਵਾਰੀ ਹੈਵੀ ਰੇਨਫਾਲ ਹੋ ਰਹੀ ਆ, ਪਾਣੀ ਖੜ੍ਹਾ ਆ, ਉਹਦੇ ਨਾਲ ਮੱਖੀ ਮੱਛਰ ਜਾਂ ਹੋਰ ਵੀ ਜਿਵੇਂ ਕੋਈ ਇਨਫੈਕਸ਼ਨ ਦੇ ਚਾਂਸਿਸ ਵੱਧ ਜਾਂਦੇ ਆ। ਸੋ ਇੱਕ ਤਾਂ ਪਹਿਲਾਂ ਸਾਨੂੰ ਆਪਣਾ ਡਰੇਨੇਜ ਸਿਸਟਮ ਸਟਰੋਂਗ ਕਰਨਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਖੜ੍ਹੇ ਨਾ, ਉਹਦਾ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਜਿਹੜਾ ਨਿਕਾਸ ਹੁੰਦਾ ਰਹੇ। ਔਰ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿੰਨਾ ਵੀ ਹੁਣ ਆਪਾਂ ਨੂੰ ਲੱਗ ਰਿਹਾ ਕਿ ਹੈਵੀ ਰੇਨਫਾਲ ਹੋ ਰਹੀ ਹੈ, ਕਿਤੇ ਨਾ ਕਿਤੇ ਸਾਨੂੰ ਉਹਦੀ ਜਿਹੜੀ ਵਾਟਰ ਹਾਰਵੈਸਟਿੰਗ ਉਹ ਜ਼ਰੂਰ ਕਰਨੀ ਚਾਹੀਦੀ ਹੈ, ਵੀ ਆਪਾਂ ਜਿਹੜਾ ਉਹ ਪਾਣੀ ਆ ਉਹਨੂੰ ਸੰਭਾਲ ਲਈਏ ਤਾਂ ਕਿ ਉਹ ਨਦੀ ਨਾਲਿਆਂ ਦੇ ਵਿੱਚ ਜਾ ਕੇ ਵੀ ਖਰਾਬ ਨਾ ਹੋਏ, ਪਰ ਉਹ ਜਿਹੜਾ ਪਾਣੀ ਜੇ ਆਪਾਂ ਸੰਭਾਲ ਲੈਂਦੇ ਹਾਂ ਤਾਂ ਉਹਦੀ ਬਾਅਦ 'ਚੋਂ ਵੀ ਵਰਤੋਂ ਕੀਤੀ ਜਾ ਸਕੇ। ਸੋ ਇਸ ਤਰ੍ਹਾਂ ਦੀਆਂ ਜ਼ਰੂਰ ਸਾਨੂੰ ਜਦੋਂ ਮੌਨਸੂਨ ਸੀਜ਼ਨ ਆ ਜਾਂਦਾ ਜਾਂ ਜਦੋਂ ਸਾਨੂੰ ਪਤਾ ਹੈ ਕਿ ਇਸ ਵਾਰੀ ਕਾਫੀ ਅੱਛੀ ਬਾਰਿਸ਼ ਦੇ ਚਾਂਸਿਸ ਨੇ, ਤਾਂ ਇਹਨਾਂ ਚੀਜ਼ਾਂ ਦੀ ਜ਼ਰੂਰ ਪਲੈਨਿੰਗ ਕਰ ਲੈਣੀ ਚਾਹੀਦੀ ਹੈ।